ਇਕ ਓਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਕਵਚ। ਖੜਗ ਖੰਡਾ ਅਸੀ ਅਰਗਰ, ਧਰਮ ਰਛ ਤਗ ਛਤਰੀ। ਵਿਸਵਪਾਲ ਭੂਪਾਲ ਪਛ, ਭਲ ਪਛ ਰਣ ਕਛ ਅਤਰੀ। ਰਾਜ ਮੰਡਾ ਅਤਿ ਪ੍ਰਚੰਡਾ, ਈਸਵਰੀ ਕਰਵਾਰ ਹੈ। ਸਕਤ ਬ੍ਰਹਮੀ ਵੈਸ਼ਨਵੀ, ਭਵਾਨੀ ਤੂੰ ਤਰਵਾਰ ਹੈ। ਨਿਤ ਜਯੋਤੀ ਮੁਕਤਦਾਇਕ, ਧਾਰਾ ਧਾਰ ਕਿਰਪਾਨ ਹੈ। ਚੰਡਕਾ ਮੰਡਕਾ ਮਿਰਤ ਜਗਤ ਜਨਨੀ, ਕਾਲਕਾ ਗੁਣ ਖਾਨ ਹੈ। ਭਵ ਮਾਨਕਾ ਖਲ ਹਾਨਕਾ, ਰਤ ਪਾਨਕਾ ਜਗ ਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ, ਪੜੈ ਜੋ ਨਿਤ ਛਤਰੀ। ਰਣ ਜੀਤ ਲਹੈ ਨਿਰਭੀਤ ਰਹੈ, ਰਿੱਧ ਸਿੱਧ ਪਾਵੈ ਅਤਰੀ। ਲੈ ਬੇਦ ਭੇਦ ਜੋ ਪੜੈ ਬਿਪਰ ਬੈਸਿਐ, ਧਨ ਸੁਖ ਸੰਪਤਾ। ਧਨ ਧਾਮ ਧਨ ਅਰੋਗ, ਸੂਦਰ ਪਾਏ ਸੁਖ ਅਕੰਪਤਾ। ਇਹ ਬੋਲਾ ਹਰਿ ਗੋਬਿੰਦ ਕਾ, ਸੁਣੋ ਖਾਲਸਾ ਬੀਰ। ਫਤਿਹ ਪਾਓ ਮੈਦਾਨ ਮੈਂ, ਪਕੜ ਹਾਥ ਸਮਸੀਰ। ਦੋਹਰਾ। ਯਾ ਬਿਧ ਨਾਮ ਉਚਾਰ ਬਿਧ, ਪੁਨਾ ਕਰਿਓ ਪ੍ਰਯੋਗ। ਪਾਠ 1.25 ਲੱਖ ਹਵਨ ਕਰ, ਜੀਤ ਜੰਗ ਤਬ ਹੋਗ। ਇਕ ਓਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਕਵਚ। ਖੜਗ ਖੰਡਾ ਅਸੀ ਅਰਗਰ, ਧਰਮ ਰਛ ਤਗ ਛਤਰੀ। ਵਿਸਵਪਾਲ ਭੂਪਾਲ ਪਛ, ਭਲ ਪਛ ਰਣ ਕਛ ਅਤਰੀ। ਰਾਜ ਮੰਡਾ ਅਤਿ ਪ੍ਰਚੰਡਾ, ਈਸਵਰੀ ਕਰਵਾਰ ਹੈ। ਸਕਤ ਬ੍ਰਹਮੀ ਵੈਸ਼ਨਵੀ, ਭਵਾਨੀ ਤੂੰ ਤਰਵਾਰ ਹੈ। ਨਿਤ ਜਯੋਤੀ ਮੁਕਤਦਾਇਕ, ਧਾਰਾ ਧਾਰ ਕਿਰਪਾਨ ਹੈ। ਚੰਡਕਾ ਮੰਡਕਾ ਮਿਰਤ ਜਗਤ ਜਨਨੀ, ਕਾਲਕਾ ਗੁਣ ਖਾਨ ਹੈ। ਭਵ ਮਾਨਕਾ ਖਲ ਹਾਨਕਾ, ਰਤ ਪਾਨਕਾ ਜਗ ਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ, ਪੜੈ ਜੋ ਨਿਤ ਛਤਰੀ। ਰਣ ਜੀਤ ਲਹੈ ਨਿਰਭੀਤ ਰਹੈ, ਰਿੱਧ ਸਿੱਧ ਪਾਵੈ ਅਤਰੀ। ਲੈ ਬੇਦ ਭੇਦ ਜੋ ਪੜੈ ਬਿਪਰ ਬੈਸਿਐ, ਧਨ ਸੁਖ ਸੰਪਤਾ। ਧਨ ਧਾਮ ਧਨ ਅਰੋਗ, ਸੂਦਰ ਪਾਏ ਸੁਖ ਅਕੰਪਤਾ। ਇਹ ਬੋਲਾ ਹਰਿ ਗੋਬਿੰਦ ਕਾ, ਸੁਣੋ ਖਾਲਸਾ ਬੀਰ। ਫਤਿਹ ਪਾਓ ਮੈਦਾਨ ਮੈਂ, ਪਕੜ ਹਾਥ ਸਮਸੀਰ। ਦੋਹਰਾ। ਯਾ ਬਿਧ ਨਾਮ ਉਚਾਰ ਬਿਧ, ਪੁਨਾ ਕਰਿਓ ਪ੍ਰਯੋਗ। ਪਾਠ 1.25 ਲੱਖ ਹਵਨ ਕਰ, ਜੀਤ ਜੰਗ ਤਬ ਹੋਗ। ਇਕ ਓਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਕਵਚ। ਖੜਗ ਖੰਡਾ ਅਸੀ ਅਰਗਰ, ਧਰਮ ਰਛ ਤਗ ਛਤਰੀ। ਵਿਸਵਪਾਲ ਭੂਪਾਲ ਪਛ, ਭਲ ਪਛ ਰਣ ਕਛ ਅਤਰੀ। ਰਾਜ ਮੰਡਾ ਅਤਿ ਪ੍ਰਚੰਡਾ, ਈਸਵਰੀ ਕਰਵਾਰ ਹੈ। ਸਕਤ ਬ੍ਰਹਮੀ ਵੈਸ਼ਨਵੀ, ਭਵਾਨੀ ਤੂੰ ਤਰਵਾਰ ਹੈ। ਨਿਤ ਜਯੋਤੀ ਮੁਕਤਦਾਇਕ, ਧਾਰਾ ਧਾਰ ਕਿਰਪਾਨ ਹੈ। ਚੰਡਕਾ ਮੰਡਕਾ ਮਿਰਤ ਜਗਤ ਜਨਨੀ, ਕਾਲਕਾ ਗੁਣ ਖਾਨ ਹੈ। ਭਵ ਮਾਨਕਾ ਖਲ ਹਾਨਕਾ, ਰਤ ਪਾਨਕਾ ਜਗ ਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ, ਪੜੈ ਜੋ ਨਿਤ ਛਤਰੀ। ਰਣ ਜੀਤ ਲਹੈ ਨਿਰਭੀਤ ਰਹੈ, ਰਿੱਧ ਸਿੱਧ ਪਾਵੈ ਅਤਰੀ। ਲੈ ਬੇਦ ਭੇਦ ਜੋ ਪੜੈ ਬਿਪਰ ਬੈਸਿਐ, ਧਨ ਸੁਖ ਸੰਪਤਾ। ਧਨ ਧਾਮ ਧਨ ਅਰੋਗ, ਸੂਦਰ ਪਾਏ ਸੁਖ ਅਕੰਪਤਾ। ਇਹ ਬੋਲਾ ਹਰਿ ਗੋਬਿੰਦ ਕਾ, ਸੁਣੋ ਖਾਲਸਾ ਬੀਰ। ਫਤਿਹ ਪਾਓ ਮੈਦਾਨ ਮੈਂ, ਪਕੜ ਹਾਥ ਸਮਸੀਰ। ਦੋਹਰਾ। ਯਾ ਬਿਧ ਨਾਮ ਉਚਾਰ ਬਿਧ, ਪੁਨਾ ਕਰਿਓ ਪ੍ਰਯੋਗ। ਪਾਠ 1.25 ਲੱਖ ਹਵਨ ਕਰ, ਜੀਤ ਜੰਗ ਤਬ ਹੋਗ। ਇਕ ਓਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਕਵਚ। ਖੜਗ ਖੰਡਾ ਅਸੀ ਅਰਗਰ, ਧਰਮ ਰਛ ਤਗ ਛਤਰੀ। ਵਿਸਵਪਾਲ ਭੂਪਾਲ ਪਛ, ਭਲ ਪਛ ਰਣ ਕਛ ਅਤਰੀ। ਰਾਜ ਮੰਡਾ ਅਤਿ ਪ੍ਰਚੰਡਾ, ਈਸਵਰੀ ਕਰਵਾਰ ਹੈ। ਸਕਤ ਬ੍ਰਹਮੀ ਵੈਸ਼ਨਵੀ, ਭਵਾਨੀ ਤੂੰ ਤਰਵਾਰ ਹੈ। ਨਿਤ ਜਯੋਤੀ ਮੁਕਤਦਾਇਕ, ਧਾਰਾ ਧਾਰ ਕਿਰਪਾਨ ਹੈ। ਚੰਡਕਾ ਮੰਡਕਾ ਮਿਰਤ ਜਗਤ ਜਨਨੀ, ਕਾਲਕਾ ਗੁਣ ਖਾਨ ਹੈ।
ਭਵ ਮਾਨ ਕਾ ਖਲ ਹਾਨ ਕਾ, ਰਤ ਪਾਨ ਕਾ ਜਗ ਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ, ਪੜੈ ਜੋ ਨਿਤ ਛਤਰੀ। ਰਣ ਜੀਤ ਲਹੈ ਨਿਰਭੀਤ ਰਹੈ, ਰਿੱਧ ਸਿੱਧ ਪਾਵੈ ਅਤਰੀ। ਲੈ ਬੇਦ ਭੇਦ ਜੋ ਪੜੈ ਬਿਪਰ ਬੈਸਿਐ, ਧਨ ਸੁਖ ਸੰਪਤਾ। ਧਨ ਧਾਮ ਤਨ ਅਰੋਗ, ਸੂਦਰ ਪਾਏ ਸੁਖ ਅਕੰਪਤਾ। ਇਹ ਬੋਲਾ ਹਰਿ ਗੋਬਿੰਦ ਕਾ, ਸੁਣੋ ਖਾਲਸਾ ਬੀਰ। ਫਤਿਹ ਪਾਓ ਮੈਦਾਨ ਮੈਂ, ਪਕੜ ਹਾਥ ਸਮਸ਼ੀਰ। ਦੋਹਰਾ। ਯਾ ਬਿਧ ਨਾਮ ਉਚਾਰ ਬਿਧ, ਪੁਨਾ ਕਰਿਓ ਪ੍ਰਯੋਗ। ਪਾਠ 1.25 ਲੱਖ ਹਵਨ ਕਰ, ਜੀਤ ਜੰਗ ਤਬ ਹੋਗ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਕਵਚ। ਖੜਗ ਖੰਡਾ ਅਸੀ ਅਰਗਰ, ਧਰਮ ਰਛ ਤਗ ਛਤਰੀ। ਵਿਸਵਪਾਲ ਭੂਪਾਲ ਪਛ, ਪਲ ਪਛ ਰਣ ਕਛ ਅਤਰੀ। ਰਾਜ ਮੰਡਾ ਅਤਿ ਪ੍ਰਚੰਡਾ, ਈਸਵਰੀ ਕਰਵਾਰ ਹੈ। ਸਕਤ ਬ੍ਰਹਮੀ ਵੈਸ਼ਨਵੀ, ਭਵਾਨੀ ਤੂੰ ਤਰਵਾਰ ਹੈ। ਨਿਤ ਜਯੋਤੀ ਮੁਕਤਦਾਇਕ, ਧਾਰਾ ਧਾਰ ਕਿਰਪਾਨ ਹੈ। ਚੰਡਕਾ ਮੰਡਕਾ ਮਿਰਤ ਜਗਤ ਜਨਨੀ, ਕਾਲਕਾ ਗੁਣ ਖਾਨ ਹੈ। ਭਵ ਮਾਨ ਕਾ ਖਲ ਹਾਨ ਕਾ, ਰਤ ਪਾਨ ਕਾ ਜਗ ਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ, ਪੜੈ ਜੋ ਨਿਤ ਛਤਰੀ। ਰਣ ਜੀਤ ਲਹੈ ਨਿਰਭੀਤ ਰਹੈ, ਰਿੱਧ ਸਿੱਧ ਪਾਵੈ ਅਤਰੀ। ਲੈ ਬੇਦ ਭੇਦ ਜੋ ਪੜੈ ਬਿਪਰ ਬੈਸਿਐ, ਧਨ ਸੁਖ ਸੰਪਤਾ। ਧਨ ਧਾਮ ਤਨ ਅਰੋਗ, ਸੂਦਰ ਪਾਏ ਸੁਖ ਅਕੰਪਤਾ। ਇਹ ਬੋਲਾ ਹਰਿ ਗੋਬਿੰਦ ਕਾ, ਸੁਣੋ ਖਾਲਸਾ ਬੀਰ। ਫਤਿਹ ਪਾਓ ਮੈਦਾਨ ਮੈਂ, ਪਕੜ ਹਾਥ ਸਮਸ਼ੀਰ। ਦੋਹਰਾ। ਯਾ ਬਿਧ ਨਾਮ ਉਚਾਰ ਬਿਧ, ਪੁਨਾ ਕਰਿਓ ਪ੍ਰਯੋਗ। ਪਾਠ 1.25 ਲੱਖ ਹਵਨ ਕਰ, ਜੀਤ ਜੰਗ ਤਬ ਹੋਗ।